ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਹੁਣ ਚਹਿਲ ਆਏ ਹੋਏ ਸੀ ਤਾਂ ਸੋਚਿਆ ਵੀ ਇੱਥੇ ਇੱਕ ਨਾ ਬਹੁਤ ਫੇਮਸ ਪਲੇਸ ਆ, ਮੰਦਿਰ ਬਣਿਆ ਹੋਇਆ Kali Ka Tibba, ਤੇ ਕਾਫੀ ਦੂਰੋਂ ਦੂਰੋਂ ਲੋਕ ਉੱਥੇ ਮੱਥਾ ਟੇਕਣ ਵੀ ਆਉਂਦੇ ਆ। ਤੇ ਆਪਾਂ ਸੋਚਿਆ ਵੀ ਚਲੋ ਆਪਾਂ ਵੀ ਨਜ਼ਦੀਕ ਆਏ ਹੋਏ ਹਾਂ, ਵੀ ਉੱਥੇ ਜਾਣਾ ਚਾਹੀਦਾ ਹਨਾ, ਇੱਕ ਵਾਰ ਘੁੰਮ ਕੇ ਆਵਾਂਗੇ, ਉੱਥੇ ਦੇਖ ਕੇ ਆਵਾਂਗੇ ਹਨਾ ਵੀ ਕੀ ਸਭ ਮਤਲਬ ਕੀ ਮਾਹੌਲ ਆ ਉੱਥੋਂ ਦਾ। ਤੇ ਹੁਣ ਆਪਾਂ ਐਂਟਰ ਕਰ ਗਏ ਮੰਦਿਰ ਦੇ ਵਿੱਚ। ਇਹ ਸਾਰਾ ਮੰਦਿਰ ਵਾਈਟ ਸੰਗਮਰਮਰ ਦੇ ਨਾਲ ਬਣਿਆ ਹੋਇਆ, ਕਾਫੀ ਉੱਚੀ ਪਹਾੜੀ ਤੇ ਸਥਿਤ ਆ। ਤੇ ਹੁਣ ਖੁਸ਼ੀ ਤੇ ਖੁਸ਼ੀ ਦੇ ਪਾਪਾ ਤੇ ਮੈਂ ਅਸੀਂ ਚੱਲੇ ਮੱਥਾ ਟੇਕਣ ਲਈ ਮੰਦਿਰ। ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਫਿਰ ਆਲੇ ਦੁਆਲੇ ਦਾ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਜਿਹੜਾ ਵੀ ਹੈਗਾ। ਤੇ ਇੱਥੇ ਨਾ ਬਹੁਤ ਮਾਨਤਾ ਹੈਗੀ ਕਿ ਇੱਥੇ ਜਿਹੜਾ ਵੀ ਬੰਦਾ ਆਉਂਦਾ ਨਾ ਆਪਦੇ ਸੱਚੇ ਮਨ ਨਾਲ, ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ। ਬਹੁਤ ਹੀ ਵਧੀਆ ਬਣਾਇਆ ਹੋਇਆ ਮੰਦਿਰ ਤੇ ਸਾਰੇ ਆਲੇ ਦੁਆਲੇ ਮਤਲਬ ਪਹਾੜੀਆਂ, ਉੱਚੀਆਂ ਪਹਾੜੀਆਂ ਦਿਖ ਰਹੇ ਨੇ, ਕਿਉਂਕਿ ਕਾਫੀ ਉੱਚੀ ਪਹਾੜੀ ਦੇ ਉੱਤੇ ਸਥਿਤ ਆ ਪੂਰੀ, ਮਤਲਬ ਜਿਹੜੀ ਸਭ ਤੋਂ ਜ਼ਿਆਦਾ ਉੱਚੀ ਪਹਾੜੀ ਹੈ ਨਾ, ਉੱਥੇ ਇਹ ਮੰਦਿਰ ਸਥਾਪਿਤ ਕੀਤਾ ਗਿਆ ਹੈਗਾ। ਤੇ ਇੱਥੋਂ ਤਕਰੀਬਨ ਉੱਪਰ ਆ ਕੇ ਸਾਰਾ ਹੀ ਆਲੇ ਦੁਆਲੇ ਦਾ ਵਿਊ ਦਿਖ ਰਿਹਾ ਹੈਗਾ। ਤੇ ਇਹ ਆਲੇ ਦੁਆਲੇ ਬੱਦਲ ਸੀ ਇਹ ਜਿਹੜੇ ਕਿ ਧੁੰਦ ਵਾਂਗੂ ਲੱਗ ਰਹੇ ਸੀਗੇ, ਤੇ ਬੱਦਲਾਂ ਦਾ ਵਿਊ ਕਾਫੀ ਵਧੀਆ ਲੱਗ ਰਿਹਾ ਸੀਗਾ, ਹਰਿਆਲੀ ਹਨਾ। ਤੇ ਇਹ ਸਾਰਾ ਹੀ ਵਾਈਟ ਸੰਗਮਰਮਰ ਦੇ ਵਿੱਚ ਬਣਾਇਆ ਗਿਆ ਹੈਗਾ। ਤੇ ਇਹਦੀ ਖੂਬਸੂਰਤੀ ਅਸਲ ਵਿੱਚ ਨਾ ਇਹ ਵਾਈਟ ਕਰਕੇ ਜ਼ਿਆਦਾ ਹੋਰ ਵੀ ਜ਼ਿਆਦਾ ਵੱਧ ਗਈ, ਕਿਉਂਕਿ ਹਰਿਆਲੀ ਦੇ ਵਿੱਚ ਐਂ ਵਾਈਟ ਵਾਈਟ ਮੰਦਿਰ ਇੰਨਾ ਸੋਹਣਾ ਲੱਗ ਰਿਹਾ ਸੀ ਬਣਿਆ ਹੋਇਆ। ਤੇ ਅਸੀਂ ਵੀ ਬਹੁਤ ਵਧੀਆ ਇੱਥੇ ਇੰਜੋਏ ਕੀਤਾ, ਮਨ ਲੱਗ ਗਿਆ ਸੀਗਾ ਨਾ, ਸ਼ਾਂਤੀ ਵੀ ਸੀਗੀ ਤੇ ਮੱਥਾ ਟੇਕ ਕੇ ਬਹੁਤ ਸਕੂਨ ਵੀ ਮਿਲਿਆ। ਇੱਥੇ ਪੰਚਮੁਖੀ ਹਨੂੰਮਾਨ ਜੀ ਦੀ ਮੂਰਤੀ ਵੀ ਸਥਾਪਿਤ ਕੀਤੀ ਗਈ ਆ ਤੇ ਪੰਜ ਸ਼ਿਵਲਿੰਗ ਵੀ ਨੇਗੇ ਬਣਾਏ ਹੋਏ ਨੇਗੇ, ਤੇ ਹਨੂੰਮਾਨ ਜੀ ਦਾ ਮੰਦਿਰ ਵੀ ਆ, ਗਣੇਸ਼ ਜੀ ਦਾ ਮੰਦਿਰ ਵੀ ਆ ਹਨਾ, ਕਾਲੀ ਮਾਂ ਦਾ ਮੰਦਿਰ ਵੀ ਆ। ਮਤਲਬ ਕਾਫੀ ਵਧੀਆ ਪਲੇਸ ਹੈਗਾ, ਆ ਕੇ ਬਹੁਤ ਵਧੀਆ ਮਨ ਨੂੰ ਸਕੂਨ ਮਿਲਦਾ ਹੈਗਾ ਹਨਾ ਇੱਕ ਤਰ੍ਹਾਂ ਦਾ। ਤੇ ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਮੈਂ ਤਾਂ ਹਰ ਇੱਕ ਨੂੰ ਇਹੀ ਕਹੂੰਗੀ ਵੀ ਇੱਥੇ ਜ਼ਰੂਰ ਆਉਣਾ ਚਾਹੀਦਾ ਇਸ ਮੰਦਿਰ ਦੇ ਵਿੱਚ ਮੱਥਾ ਟੇਕਣ ਲਈ। ਤੇ ਕਿਉਂਕਿ ਆਲੇ ਦੁਆਲੇ ਜਦੋਂ ਆਪਾਂ ਵਿਊ ਦੇਖਦੇ ਨਾ ਤੇ ਹੋਰ ਵੀ ਮਨ ਖੁਸ਼ ਹੁੰਦਾ ਹਨਾ। ਇੱਥੇ ਕਾਫੀ ਭੀੜ ਸੀ, ਛੁੱਟੀਆਂ ਕਰਕੇ ਕਾਫੀ ਲੋਕ ਆ ਰਹੇ ਨੇ ਹੁਣ, ਕਿਉਂਕਿ ਹੁਣ ਤਾਂ ਕਿਤੇ ਵੀ ਚਲੇ ਜਾਓ ਤੁਹਾਨੂੰ ਸਾਰੇ ਕਿਤੇ ਭੀੜ ਹੀ ਮਿਲਣੀ ਹੈਗੀ। ਤੇ ਵੈਸੇ ਆਉਣਾ ਵੀ ਚਾਹੀਦਾ ਹਨਾ ਠੰਡੇ ਇਲਾਕੇ ਦੇ ਵਿੱਚ। ਤੇ ਹੁਣ ਆਪਾਂ ਵਾਪਸੀ ਕਰ ਲਈ ਫਿਰ, ਕਾਫੀ ਇੱਕ ਦੋ ਘੰਟੇ ਆਪਾਂ ਇੱਥੇ ਬਤੀਤ ਕਰਨ ਤੋਂ ਬਾਅਦ ਹੁਣ ਆਪਾਂ ਵਾਪਸ ਚਹਿਲ ਚੱਲਾਂਗੇ ਤੇ ਚੱਲ ਕੇ ਦੇਖਦੇ ਹਾਂ ਨਾ, ਕਿਉਂਕਿ ਅੱਗੇ ਵੀ ਤਿਆਰੀ ਕਰਨੀ ਆਪਣੀ ਜਾਣ ਲਈ। ਤੇ ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਹਨਾ। ਉਦੋਂ ਤੱਕ ਤੁਸੀਂ ਹੁਣ ਮੇਰੇ ਨਾਲ ਇੱਥੋਂ ਦਾ ਥੋੜ੍ਹਾ ਜਿਹਾ, ਮੈਂ ਤੁਹਾਨੂੰ ਹੁਣ ਜਾਂਦੇ ਜਾਂਦੇ ਨੂੰ ਨਾ ਰਸਤੇ ਦੇ ਵਿੱਚ ਹੋਰ ਵੀ ਥੋੜ੍ਹਾ ਵਿਊ ਦਿਖਾਊਂਗੀ ਤੇ ਬਹੁਤ ਸੋਹਣਾ ਲੱਗਦਾ ਹਨਾ, ਮਨ ਨੂੰ ਸਕੂਨ ਮਿਲਦਾ। ਜ਼ਰੂਰ ਆਪਣੀ ਫੈਮਿਲੀ ਨਾਲ ਇੱਕ ਵਾਰ ਇੱਥੇ ਵਿਜ਼ਿਟ ਕਰਿਓ ਹਨਾ, ਤੇ ਕਾਫੀ ਵਧੀਆ ਤੁਹਾਨੂੰ ਮਤਲਬ ਆਉਂਗੇ ਤਾਂ ਤੁਹਾਨੂੰ ਐਂ ਨਹੀਂ ਲੱਗੂ ਵੀ ਸਾਡਾ ਗੇੜਾ ਜਿਹਾ ਲੱਗ ਗਿਆ ਜਾਂ ਵੈਸੇ ਹੀ ਹਨਾ ਮਾਹੌਲ ਜਿਹਾ ਅਜੀਬ ਜਿਹਾ ਮਿਲਿਆ। ਮਾਹੌਲ ਵੀ ਬਹੁਤ ਵਧੀਆ, ਸ਼ਾਂਤੀ ਆ, ਐਨ ਰਿਲੈਕਸ ਹੋ ਜਾਂਦਾ ਮਾਈਂਡ ਇੱਕ ਤਰ੍ਹਾਂ ਦਾ। ਆ ਦੇਖੋ ਜਦੋਂ ਬੱਦਲਾਂ ਦੇ ਵਿੱਚ ਜਾਂਦੇ ਆ ਨਾ, ਐਂ ਲੱਗਦਾ ਵੀ ਧੁੰਦ ਪੈ ਰਹੀ ਆ, ਇੰਨਾ ਠੰਡਾ ਮੌਸਮ ਸੀ ਨਾ ਇੱਥੇ ਬਹੁਤ ਜ਼ਿਆਦਾ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਵਾਪਸ ਚਹਿਲ ਤੇ ਤੁਸੀਂ ਕਰੋ ਵਿਊ ਨੂੰ ਇੰਜੋਏ। ਮਿਲਦੇ ਹਾਂ ਅਗਲੀ ਵਾਰ ਨਵੀਂ ਲੋਕੇਸ਼ਨ ਤੇ ਹਨਾ, ਨਵੇਂ ਨਵੇਂ ਲੋਕਾਂ 'ਚ। ਤੇ ਓਕੇ ਜੀ, ਬਾਏ ਬਾਏ।